ਅੱਜ ਮਾਸਟਰ ਮਾਰਬਲ ਤੇ ਸੱਜਣੋ ਬਹੁਤ ਵੱਡੀ ਸੈਲੀਬ੍ਰੇਸ਼ਨ ਹੈ। ਸੈਲੀਬ੍ਰੇਸ਼ਨ ਕਿਉਂ ਆ? ਆਹ ਸਾਰੀ ਫੈਮਿਲੀ ਖੜੀ ਹੈ, ਸਾਰੀ ਫੈਮਿਲੀ ਨਹੀਂ ਕਹਿ ਸਕਦਾ, ਫੈਮਿਲੀ ਦਾ ਹਿੱਸਾ ਖੜਾ, ਮਾਸਟਰ ਮਾਰਬਲ ਦੀ ਫੈਮਿਲੀ ਦਾ ਹਿੱਸਾ ਖੜਾ। ਤਾਂ ਕੀ ਹੋਇਆ ਕਿ ਤੁਹਾਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਲੱਖ ਫੁੱਟ ਮਾਲ ਤਾਂ ਤਕਰੀਬਨ ਤਕਰੀਬਨ ਮਾਲਕ ਦੀ ਕਿਰਪਾ ਨਾਲ ਨਿੱਤ ਆਉਣ ਜਾਣਾ ਇਸ ਮਾਰਬਲ ਤੇ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਭਾਰਤ ਦੇ ਘੱਟੋ ਘੱਟ 5 ਤੋਂ 6 ਸਟੇਟ ਕਵਰ ਕਰਤੇ ਤੇ ਪੰਜਾਬ ਦੇ ਸਾਰੇ ਜ਼ਿਲ੍ਹੇ ਕਵਰ ਕਰਨ ਦੀ ਅਸਲ ਦੇ ਵਿੱਚ ਅੱਜ ਸੈਲੀਬ੍ਰੇਸ਼ਨ ਆ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਦੇ ਦਿਨ ਮਾਲ ਆ ਜਿਹੜਾ ਉਹ ਪਹੁੰਚ ਚੁੱਕਿਆ। ਇਹ ਸਭ ਤੋਂ ਵੱਡੀ ਗੱਲ ਹੈ। ਮੁਬਾਰਕਾਂ ਸੱਜਣੋ ਬਹੁਤ ਬਹੁਤ। ਕੇਕ ਕੌਣ ਕੱਟੇ ਬਈ, ਕੇਕ ਕੌਣ ਕੱਟੇ?
ਜਿਹੜੇ ਮਿਹਨਤ ਕਰਦੇ ਦਿਨ ਰਾਤ।
ਆਹ ਕੱਟਣ ਯਾਰ, ਆਹ ਬੰਦਿਆਂ ਨੇ।
ਕੱਲ ਰਾਤ 1 ਵਜੇ ਤੱਕ ਇਹਨਾਂ ਨੇ ਮਾਲ ਪਾਇਆ, ਰਾਤ ਦੇ 1 ਵਜੇ ਤੱਕ।
ਹਾਂ, ਇਹਨਾਂ ਦੀ ਡਿਊਟੀ ਡਬਲ ਹੋ ਗਈ ਆ ਹਨਾ ਪਹਿਲਾਂ ਨਾਲੋਂ, ਡਬਲ ਟ੍ਰਿਪਲ ਕਿੰਨੇ ਗੁਣਾ ਹੀ ਹੋ ਗਈ ਆ।
ਡਬਲ ਹੋ ਪਹਿਲਾਂ ਡਬਲ। ਹਾਂ,
ਤਾਂ ਫਿਰ ਕੇਕ ਦੇ ਕੱਟਣ ਦੇ ਹੱਕਦਾਰ ਇਹ ਆ ਹਨਾ, ਇਹ ਬੰਦੇ।
ਇਹ ਖੁਦ ਨੇ। ਬਿਲਕੁਲ ਬਿਲਕੁਲ।
ਲਓ ਜੀ, ਤੁਸੀਂ ਸਾਰੇ ਹੱਥ ਲਾਓ, ਤੂੰ ਵੀ ਹੱਥ ਲਾ, ਤੂੰ ਵੀ ਹੱਥ ਲਾ।
ਆ ਜਾਓ, ਇੱਧਰ ਹੋ ਜਾ ਰਮੇਸ਼, ਤੂੰ ਵੀ ਇੱਧਰ।
ਹਾਂ ਲਓ ਵੀ ਇਹ ਬੰਦੇ ਹੱਕਦਾਰ।
ਬਿਲਕੁਲ ਜੀ ਬਿਲਕੁਲ।
ਆਪਾਂ ਤਾਂ ਵਧੀਆ ਵਧੀਆ ਪਾ ਕੇ ਕੱਪੜੇ ਤੇ ਅਸਲ ਦੇ ਵਿੱਚ ਤੇ ਹੁਣ ਇਹਨਾਂ ਨੂੰ ਇਹੀ ਖਾਣ ਦੇ ਹੱਕਦਾਰ ਆ। ਫਿਰ ਪਹਿਲਾਂ ਮੈਨੂੰ ਫੜਾ, ਇੱਕ ਦੂਜੇ ਦਾ ਝੂਠ ਤਾਂ ਨਹੀਂ ਮੰਨਦੇ ਵੀ ਐ ਮਾੜਾ ਮਾੜਾ ਖਵਾਈ ਚੱਲਾਂ ਤੁਹਾਨੂੰ, ਕੋਈ ਡਿੱਕਾ ਨਹੀਂ। ਨਹੀਂ ਐਂ ਕਰਦੇ ਆ ਆਪਾਂ, ਐ ਨਹੀਂ ਕਰਦੇ। ਇਹ ਲੈ ਵੀ ਸਭ ਤੋਂ ਪਹਿਲਾਂ ਫਿਰ ਚੌਧਰੀ ਨੂੰ ਖਵਾਈ।
ਹੈੱਡ ਸਾਹਿਬ ਨੂੰ ਖਾਓ ਜੀ।
ਲਓ ਤੇ ਮਾੜਾ ਜਿਹਾ ਹੁਣ ਆਪਾਂ ਦਿਖਾ ਦਈਏ ਜਿਹੜੇ ਨਵੇਂ ਜੁੜੇ ਹੋਣਗੇ ਵੀ ਕੀ ਕੀ ਲੈ ਕੇ ਆ ਰਿਹਾ ਮਾਸਟਰ ਮਾਰਬਲ ਉਹਨਾਂ ਲਈ।
ਹਾਂਜੀ ਹਾਂਜੀ। ਹੂੰ
ਆਜੋ ਜੀ। ਹਾਂਜੀ ਮਾਸਟਰ ਜੀ, ਕੀ ਲੈ ਕੇ ਆ ਰਹੇ ਆ ਫਿਰ ਆਪਾਂ? ਜਿਹੜੇ ਬੰਦੇ ਨਵੇਂ ਵਿਊਅਰ ਹੋਣਗੇ ਉਹਨਾਂ ਨੂੰ ਕਈ ਵਾਰੀ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਹੁੰਦੀ, ਵੈਸੇ ਤਾਂ ਕੋਈ ਬੰਦਾ ਰਿਹਾ ਨਹੀਂਗਾ ਇੰਸਟਾਗ੍ਰਾਮ ਤੇ।
ਹੂੰ
ਪਹਿਲਾਂ ਇੰਸਟਾਗ੍ਰਾਮ ਦੀ ਗੱਲ ਕਰ ਲਈਏ।
ਹਾਂਜੀ,
ਇੰਸਟਾਗ੍ਰਾਮ ਤੇ ਜਿਹੜੇ ਮਤਲਬ ਕਸਟਮਰ ਦੂਰ ਦੇ ਆਉਂਦੇ ਉਹਨਾਂ ਦੇ ਰਿਵਿਊ ਪਵਾ ਦਿੰਦੇ ਹੁੰਦੇ ਆ
ਪਤਾ ਕੀ ਹੈ, ਆਪਾਂ ਕਹਿੰਦੇ ਵੀ ਆਪਣਾ ਸਾਰੇ ਜ਼ਿਲ੍ਹਿਆਂ 'ਚ ਮਾਲ ਚਲਾ ਗਿਆ, ਵੀ ਇਕੱਲੀ ਕਹਿਣ ਦੀ ਗੱਲ ਨਹੀਂ, ਸਭ ਦੇ ਰਿਵਿਊ ਆਪਣੇ ਇੰਸਟਾ ਦੇ ਉੱਪਰ ਤੁਹਾਨੂੰ ਮਿਲਣਗੇ, ਚਾਹੇ ਕੋਈ ਜੰਮੂ ਵਾਲੇ ਆ, ਚਾਹੇ ਪੰਜਾਬ ਦੇ ਤਰਨਤਾਰਨ ਡਿਸਟ੍ਰਿਕਟ ਦੇ ਆ, ਚਾਹੇ ਫਿਰੋਜ਼ਪੁਰ ਦੇ ਆ, ਸਭ ਦੇ ਰਿਵਿਊ ਤੁਹਾਨੂੰ ਹਰ ਇੱਕ ਕਸਟਮਰ ਦਾ ਉਹਦੇ ਤੇ ਮਿਲੂਗਾ।
ਜੀ? ਜੀ। ਹਾਂ, ਤੇ ਬੱਚੇ ਇੰਸਟਾਗ੍ਰਾਮ ਤੇ ਮਿਹਨਤ ਬਹੁਤ ਕਰਦੇ ਆ, ਇੰਸਟਾਗ੍ਰਾਮ ਵੀ ਦਿਨੋਂ ਦਿਨ ਬਹੁਤ ਗਰੋ ਕੀਤਾ।
ਇਹ ਬਹੁਤ ਗਰੋਥ ਕਰ ਰਿਹਾ ਜੀ, ਆਪਣੇ 13,000 ਫੋਲੋਅਰਸ ਮਤਲਬ ਟੱਪ ਚੁੱਕੇ ਨੇ ਤੇ ਜ਼ੀਰੋ ਲੈਵਲ ਜਿਵੇਂ ਆਪਾਂ ਸ਼ੁਰੂ ਕੀਤਾ ਸੀਗਾ ਤਾਂ ਬਹੁਤ ਵਧੀਆ ਸਭ ਦਾ ਸਹਿਯੋਗ ਸਾਨੂੰ ਮਿਲ ਰਿਹਾ, ਕਿਉਂਕਿ
ਹੂੰ ਹੂੰ ਹਾਂ, ਇੱਕ ਗੱਲ ਹੋਰ ਆ, ਜਿਹੜਾ ਇੰਸਟਾਗ੍ਰਾਮ ਨੂੰ ਫਾਲੋ ਕਰਕੇ ਉਹਦਾ ਸਕਰੀਨਸ਼ਾਟ ਦਿਖਾਊਗਾ ਉਹਦੇ ਲਈ ਛੋਟਾ ਜਿਹਾ ਇੱਕ ਕੋਈ ਸਰਪ੍ਰਾਈਜ਼ ਗਿਫਟ ਆ ਜਿਹੜਾ ਉਹ ਤੁਹਾਨੂੰ ਜਦੋਂ ਤੁਸੀਂ ਮਾਲ ਖਰੀਦਣ ਆਓਗੇ ਤਾਂ ਤੁਹਾਨੂੰ ਜ਼ਰੂਰ ਮਿਲੂਗਾ।
ਗਿਫਟ। ਬਿਲਕੁਲ
ਇਹ ਦੁੱਗਾਂ ਵਾਲੀ ਗੱਲ ਫਿਰ ਮਾਲ ਦੀ ਕਰ ਦਈਏ।
ਹਾਂਜੀ। ਇਹ ਦੂਆ ਮਾਲ ਦੀ ਜਿਵੇਂ ਆਪਣੇ ਚਲੋ ਨਵੇਂ ਕਸਟਮਰ ਨੇ ਜਿਹੜੇ ਹਜੇ ਆਪਣੇ ਨਾਲ ਨਹੀਂ ਜੁੜੇ ਹੋਏ, ਆਪਾਂ ਉਹਨਾਂ ਨੂੰ ਇਹੀ ਦੱਸਣਾ ਹੈ ਵੀ ਸਾਡੇ ਕੋਲ ਸਭ ਤੋਂ ਪਹਿਲਾਂ ਤਾਂ ਸਿਰਫ ਤੇ ਸਿਰਫ ਪ੍ਰੀਮੀਅਮ ਦਾ ਮਾਲ ਮਿਲਦਾ, ਮਤਲਬ ਕੋਈ ਇਹਦੇ ਵਿੱਚ ਕੋਈ ਲੋਟ ਦਾ ਨਹੀਂ, ਕੋਈ ਵਨ ਟਾਈਮ ਨਹੀਂ, ਮਤਲਬ ਕੋਈ ਸਟੈਂਡਰਡ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਵੀ ਕੋਈ ਸਟੈਂਡਰਡ ਨਹੀਂਗਾ, ਕੁਛ ਨਹੀਂ
ਉਹ ਆਪਣੇ ਕੋਲੇ ਕਦੇ ਸਟਾਕ ਆਪਾਂ ਮੰਗਵਾਏ ਨਹੀਂ, ਨਾ ਮੰਗਵਾਉਣਾ ਫਿਊਚਰ ਦੇ ਵਿੱਚ ਵੀ।
ਜੀ।
ਦੂਸਰੀ ਗੱਲ, ਵੱਡੀ ਗੱਲ ਐਂਡਲੈਸ ਦੀ ਹੈ।
ਹਾਂਜੀ।
ਐਂਡਲੈਸ ਹੁਣ ਵੀ ਬਹੁਤ ਘੱਟ ਸ਼ੋਰੂਮਾਂ ਤੇ ਮਾਲ ਮਿਲਦਾ ਹੈ।
ਜੀ ਜੀ ਜੀ
ਕਿਉਂ? ਕਾਰਨ ਕੀ ਹੈ? ਤੁਹਾਨੂੰ ਦੱਸਿਆ ਸੀ ਵੀ ਇਹ ਅਲੱਗ ਟੈਕਨੀਕ ਨਾਲ ਬਣਦਾ ਹੈ।
ਜੀ।
ਹਰ ਕੋਈ 4-5 ਰੁਪਏ ਫੁੱਟ ਵੱਧ ਖਰਚਣ ਦੀ ਕਪੈਸਿਟੀ ਨਹੀਂ ਰੱਖਦਾ ਦੁਕਾਨਦਾਰ, ਮਤਲਬ
ਹੂੰ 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 ਹਾਂ ਹਾਂ, ਮੈਂ ਸਮਝ ਗਿਆ।
ਸਮਝ ਰਹੇ ਹੋ ਤੁਸੀਂ ਗੱਲ? ਵੀ ਆਪਾਂ ਉਸੇ ਨੂੰ ਲੈ ਕੇ ਚੱਲਦੇ ਹਾਂ ਵੀ ਤੁਹਾਨੂੰ ਹਰ ਕੁਆਲਿਟੀ ਐਂਡਲੈਸ ਮਿਲੂਗੀ। ਹੁਣ ਦੇਖੋ, ਜਿਵੇਂ ਆਹ ਕਲਰ ਹੈ, ਬਹੁਤ ਘੱਟ ਐਂਡਲੈਸ ਦੇ ਵਿੱਚ ਮੰਗਵਾਉਂਦਾ ਹਰ ਕਸਟਮਰ, ਕਿਉਂਕਿ ਉਹਨੂੰ 4 ਰੁਪਏ ਫੁੱਟ ਵੱਧ ਪੈਂਦਾ ਦੁਕਾਨਦਾਰ ਨੂੰ।
ਹਾਂ ਜੀ ਜੀ। ਹੂੰ ਹੂੰ
ਪਰ ਸਾਡੀ ਕੋਸ਼ਿਸ਼ ਹੈ ਵੀ ਕਸਟਮਰ ਨੂੰ ਐਂਡਲੈਸ ਦਈਏ, ਵੀ ਲੱਗਿਆ ਉਹਦੀ ਲੁੱਕ ਅਲੱਗ ਹੀ ਨਿਕਲੇ ਕੋਠੀ ਦੀ।
ਹੂੰ। ਐਂਡਲੈਸ ਮਤਲਬ ਐਂਡਲੈਸ 4-5 ਰੁਪਏ ਫੁੱਟ 'ਚ ਮਹਿੰਗਾ ਪੈ ਜਾਂਦਾ ਹੈ।
ਮਹਿੰਗਾ ਪੈਂਦਾ ਆਮ ਰੈਂਡਮ ਰੇਸ਼ੇ ਨਾਲੋਂ।
ਪਰ ਆਪਾਂ ਇੱਕ ਜੇ ਕੋਈ ਨਵਾਂ ਬੰਦਾ ਜੁੜਿਆ ਹੋਵੇ ਤਾਂ ਉਹਦੀ ਜਾਣਕਾਰੀ ਲਈ ਦੱਸ ਦਈਏ ਕਿ ਆਪਾਂ ਇਹ ਕਿੰਨੇ ਰੁਪਏ ਫੁੱਟ 'ਚ ਦੇ ਰਹੇ ਹਾਂ ਆਹ ਟਾਇਲ 2x4 ਦੀ।
ਸਿਰਫ 33 ਰੁਪਏ ਫੁੱਟ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਦੀ ਐਂਡਲੈਸ ਸੀਰੀਜ਼ ਟੋਟਲੀ,
ਹਾਂ, ਐਂਡਲੈਸ ਸੀਰੀਜ਼ ਜਿਹੜੀ ਮਤਲਬ ਐਂਡਲੈਸ ਵੀ ਹੈ, ਸਕ੍ਰੈਚਲੈਸ ਵੀ ਹੈ।
ਸਕ੍ਰੈਚਲੈਸ ਵੀ ਹੈ।
ਹਾਂ, ਤੇ
ਚਾਹੇ ਤੁਸੀਂ ਗਲੋਸ ਦੇ ਵਿੱਚ ਲਓ, ਮੈਟ ਦੇ ਵਿੱਚ, ਸਭ ਆਪਣਾ ਕਾਰਵਿੰਗ ਸੀਰੀਜ਼ ਦੇਖੋ, ਇਹ ਸਭ ਸੇਮ ਰੇਟ ਦੇ ਵਿੱਚ ਹੈ।
ਇਹ ਜਿਹੜੀ ਕਾਰਵਿੰਗ ਸੀਰੀਜ਼ ਹੈ, ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਵੀ ਥੋੜੀ ਮਹਿੰਗੀ ਹੁੰਦੀ ਆ, ਪਲੱਸ ਹੁੰਦੀ ਆ।
ਉਦੋਂ ਵੀ ਪਲੱਸ ਹੁੰਦੀ ਹੈ। ਹਾਂਜੀ,
ਵੀ ਜੇ ਪਲੱਸ ਕਾਰਵਿੰਗ ਆ ਗਈ, ਪਲੱਸ ਐਂਡਲੈਸ ਹੋ ਗਈ, ਤਾਂ ਉਹ ਮਤਲਬ 5-7 ਤੋਂ ਵੀ ਜ਼ਿਆਦਾ ਮਹਿੰਗੀ ਹੋ ਜਾਂਦੀ ਹੈ।
ਐਂਡਲੈਸ ਆ ਗਈ, 5 ਰੁਪਏ, 6 ਰੁਪਏ, 7 ਰੁਪਏ ਫੁੱਟ ਤੱਕ ਕੋਸਟਲੀ ਚਲੀ ਜਾਂਦੀ ਹੈ।
ਹਾਂ, ਤੇ ਇਹ ਵੀ ਕਿੰਨੇ ਚ ਮਿਲ ਜੂਗੀ?
ਸਿਰਫ 33 ਰੁਪਏ ਫੁੱਟ ਦੇ ਵਿੱਚ।
ਇਹ ਵੀ 33 ਰੁਪਏ ਦੇ ਵਿੱਚ ਹੀ ਮਿਲ ਜੂਗੀ ਕਾਰਵਿੰਗ ਸੀਰੀਜ਼, ਮਤਲਬ ਜਿਹੜਾ ਮੈਟ ਦੇ ਵਿੱਚ ਹੁੰਦਾ।
ਮੇਨ ਫੋਕਸ ਆਪਣਾ ਪ੍ਰੀਮੀਅਮ ਕੁਆਲਿਟੀ ਦੇ, ਮਤਲਬ ਬਸ ਓਨਲੀ ਪ੍ਰੀਮੀਅਮ ਕੁਆਲਿਟੀ।
ਹਾਂ, ਆ ਤੁਹਾਨੂੰ ਹੂੰ ਹਾਂਜੀ
ਸਾਨੂੰ ਕਸਟਮਰ ਆ ਕੇ ਕਹਿੰਦੇ ਆ ਵੀ 30 ਰੁਪਏ ਹੁਣ ਸਾਨੂੰ ਮਿਲ ਰਹੀ ਹੈ, ਪਰ ਫਿਰ ਜਦੋਂ ਇੱਥੇ ਆ ਕੇ ਕੁਆਲਿਟੀ ਵਿਜ਼ਿਟ ਕਰਦਾ ਨਾ, ਫਿਰ ਉਹਨੂੰ ਡਿਫਰੈਂਸ ਪਤਾ ਲੱਗਦਾ ਵੀ ਹਾਂ, ਵਾਕਈ ਡਿਫਰੈਂਸ ਹੈ ਉਸ ਦੇ ਵਿੱਚ ਤੇ ਇਸ ਦੇ ਵਿੱਚ,
ਜੀ। ਹੂੰ। ਨਹੀਂ, ਸੌਖਾ ਹੀ ਤਰੀਕਾ ਯਾਰ, ਜਿਹੜੀ ਤੁਹਾਨੂੰ ਨਾ ਮਤਲਬ ਸੇਮ ਟਾਇਲ ਸਸਤੀ ਮਿਲਦੀ ਆ ਤੇ ਇੱਕ ਮਹਿੰਗੀ ਮਿਲਦੀ ਆ, ਉਹਨਾਂ ਦੋਨਾਂ ਟਾਈਲਾਂ ਨੂੰ ਚੁੱਪ ਕਰਕੇ ਇੱਕ ਟਾਇਲ ਲਿਓ, ਉਹਨਾਂ ਨੂੰ ਵੱਢ ਲਓ। ਉਹ ਜੋ ਤੁਸੀਂ ਲੇਅਰਾਂ ਚੈੱਕ ਕਰੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਊ।
ਫਰਕ ਡਿਫਰੈਂਸ ਪਤਾ ਲੱਗਦਾ।
ਉਹ ਤੁਹਾਨੂੰ ਗਲੌਸ ਦੀ ਜਿਹੜੀ ਉੱਪਰਲੀ ਲੇਅਰ ਆ ਉਹ ਤੋਂ ਹੀ ਪਤਾ ਲੱਗ ਜਾਊਗਾ ਵੀ ਉਹ ਕੀ ਚੀਜ਼ ਹੈ, ਇਹ ਕੀ ਚੀਜ਼।
ਫਿਰ ਕਸਟਮਰ ਘਰੋਂ ਫੋਨ ਕਰਦਾ ਵੀ ਯਾਰ ਉੱਥੋਂ ਮਾਲ ਲਿਆ ਸੀ ਤੇ ਉਹਦਾ ਰੇਸ਼ਾ ਨਹੀਂ ਮਿਲਿਆ, ਵੀ ਰੋਸ਼ਾ ਮਿਲਣਾ ਕਿੱਥੋਂ ਹੈ?
ਹੂੰ। ਹਾਂ
ਉਹ ਟੈਕਨੀਕ ਹੀ ਪੁਰਾਣੀ ਹੈ, ਪੁਰਾਣੀ ਟੈਕਨੀਕ ਤੇ ਵਰਕ ਹੋ ਰਿਹਾ ਤਾਂ ਰੇਸ਼ਾ ਮਿਲੇਗਾ ਨਹੀਂ ਉਹਦੇ ਵਿੱਚ।
ਹਾਂ। ਹੂੰ।
ਆਹ ਦੇਖੋ, ਸਭ ਦਾ ਪ੍ਰੋਪਰ ਰੇਸ਼ਾ ਮਿਲ ਕੇ ਪ੍ਰੋਪਰ ਐਂਡਲੈਸ ਚੀਜ਼ ਬਣੇਗੀ।
ਤਾਂ ਇਹਦੇ ਹਾਂ, ਤੇ ਕਾਰਵਿੰਗ ਸੀਰੀਜ਼ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕੋਈ ਕਲਰ ਇਸ ਤਰ੍ਹਾਂ ਦਾ ਹੋਊਗਾ ਵੀ ਜਿਹੜਾ ਇੱਥੇ ਨਾ ਹੋਵੇ।
ਸਭ ਸੀਰੀਜ਼ ਅੱਜ ਵੀ 2 ਘੋੜੇ 3 ਘੋੜੇ ਉਤਰੇ ਨੇ, ਤੁਹਾਨੂੰ ਮੈਂ ਉਧਰ ਲੈ ਕੇ ਚੱਲੂੰਗਾ।
ਜੀ।
1 ਲੱਖ ਫੁੱਟ ਦੇ ਕਰੀਬ ਮਾਲ ਅੱਜ ਵੀ ਉਤਰ ਰਿਹਾ ਹੈ।
ਠੀਕ ਹੈ ਜੀ,
ਸਾਰੇ ਕਲਰ ਲੇਟੈਸਟ ਲੇਟੈਸਟ ਵੈਰਾਈਟੀ ਉਹਦੇ ਵਿੱਚ।
ਠੀਕ ਹੈ ਜੀ, ਠੀਕ ਆ।
ਆਹ ਦੇਖੋ,
ਤੇ ਪਹਿਲੀਆਂ ਦੇ ਵਿੱਚ ਕੋਈ ਵੀ ਦੁਕਾਨਦਾਰ ਆ ਉਹ ਸਾਰੇ ਤਰ੍ਹਾਂ ਦਾ ਮਾਲ ਰੱਖਦਾ, ਪਰ ਅੱਜ ਮਾਸਟਰ ਮਾਰਬਲ ਦਾ ਨਾਂ ਬਹੁਤ ਵੱਡਾ ਹੋ ਗਿਆ ਕਰਕੇ ਤਾਂ ਅੱਜ ਮਾਲ ਸਿਰਫ ਇੱਕ ਤਰ੍ਹਾਂ ਦਾ ਹੀ ਹੁੰਦਾ।
ਇੱਕ ਤਰ੍ਹਾਂ ਦਾ। ਆਹ ਦੇਖੋ ਤੁਸੀਂ, ਪ੍ਰੋਪਰ ਐਂਡਲੈਸ ਦੇ ਵਿੱਚ ਜਦੋਂ ਕੋਠੀ ਦੇ ਵਿੱਚ ਮਾਲ ਲੱਗ ਗਿਆ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ, ਕਿਸੇ ਸ਼ੋਰੂਮ 'ਚ ਜਾ ਕੇ ਦੇਖੋ ਵੀ ਇਸ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲੂਗੀ ਕਿਤੇ ਵੀ ਜਾ ਕੇ।
ਹੂੰ ਹੂੰ। ਇਹ ਤਾਂ ਕਹਿਣ ਨੂੰ 2x4 ਦੀ ਹੈ, ਤਾਂ ਸਾਰੀ ਫਰਸ਼ ਤੇ ਲੱਗਿਆ ਇੱਕ ਹੀ ਲੱਗੂਗਾ।
ਜੁਆਇੰਟ ਤੁਹਾਨੂੰ ਪਤਾ ਨਹੀਂ ਲੱਗਣਾ ਬਿਲਕੁਲ, ਮਤਲਬ ਇਹ ਅਲੱਗ ਟੈਕਨੀਕ ਹੈ।
ਹਾਂ।
ਐਂਡਲੈਸ ਨਾਲ ਕੀ ਹੈ, ਤੁਹਾਨੂੰ ਜੁਆਇੰਟ ਦੀ ਬਿਲਕੁਲ ਖਤਮ ਹੋ ਜਾਊਗਾ ਜਦੋਂ ਪ੍ਰੋਪਰ ਫਰਸ਼ ਦੇ ਉੱਪਰ ਲੱਗ ਗਿਆ ਇਹ।
ਹੂੰ।
ਆ ਜਾਓ ਇਧਰਲੇ ਪਾਸੇ ਨੂੰ ਆ ਜਾਓ ਤੇ ਥੋੜਾ ਜਿਹਾ ਆਪਾਂ 2x2 ਦੇ ਵਿੱਚ ਵੀ ਦਿਖਾ ਦਈਏ, ਕਿਉਂਕਿ ਜਿਹੜਾ ਬੰਦਾ ਨਵਾਂ ਜੁੜਿਆ ਹੁੰਦਾ ਉਹਨੂੰ ਨਹੀਂ ਕਈ ਵਾਰ ਪਤਾ ਹੁੰਦਾ। 2x2 ਦੇ ਵਿੱਚ ਵੀ ਦਿਖਾ ਦਿਓ ਵੀ ਸੇਮ ਕੁਆਲਿਟੀ ਦੇ ਵਿੱਚ 2x2 ਚ ਕੀ ਕੀ ਮਿਲ ਜੂਗਾ ਰੇਟ।
2x2 ਦੇ ਵਿੱਚ ਜਿਵੇਂ ਹੁਣ ਆਪ ਬਹੁਤ ਕਸਟਮਰ ਇੱਟਾਂ ਦਾ ਫਰਸ਼ ਲਾਉਂਦੇ ਸੀਗੇ, ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਪਰ ਹੁਣ ਇੰਨੇ ਕਸਟਮਰ ਸਾਡੇ ਕੋਲ ਆਏ ਨੇ ਵੀ ਅਸੀਂ ਇੱਟਾਂ ਦਾ ਫਰਸ਼ ਲਾਉਣ ਦੀ ਸੋਚਦੇ ਸੀ, ਪਰ ਸਾਨੂੰ 22 ਰੁਪਏ ਫੁੱਟ ਦੇ ਵਿੱਚ ਟਾਇਲ ਮਿਲ ਗਈ ਤਾਂ ਸਾਨੂੰ ਇੱਟਾਂ ਦਾ ਫਰਸ਼ ਲਾਉਣ ਦੀ ਲੋੜ ਹੀ ਨਹੀਂ।
ਹਾਂਜੀ ਜੀ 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 ਜੀ। ਇੱਟਾਂ ਦੇ ਮਿਲ ਗਈ। ਨੰਬਰ 2 ਤੇ ਗੱਲ ਇਹ ਆ ਵੀ ਉਹਦੀ ਕੁਆਲਿਟੀ ਇੰਨੀ ਕਾ ਵੀ ਉਹ ਇੱਟਾਂ ਨਾਲੋਂ ਹੰਡੂਗੀ ਤੇ ਸਸਤੀ ਵੀ ਪਊਗੀ।
ਹੰਡੂਗੀ, ਮਤਲਬ ਇਹ ਨਹੀਂ ਵੀ ਤੁਹਾਡੀ ਦੋ ਸਸਤੀ ਵੀ ਪਊਗੀ,
ਅੱਛਾ, ਇੱਟਾਂ ਦੇ ਫਰਸ਼ ਤੋਂ ਹੀ ਸਸਤੀ ਪਊਗੀ।
ਸਸਤੀ ਸਿਰਫ 22 ਰੁਪਏ ਫੁੱਟ ਦੇ ਵਿੱਚ ਹੈ। ਜੇ ਆਪਾਂ ਇੱਟ ਦੇ ਫਰਸ਼ ਦੀ ਇੱਟ ਦੀ ਗੱਲ ਕਰੀਏ, 6 ਰੁਪਏ ਦੀ ਇੱਕ ਇੱਟ ਬੈਠਦੀ ਹੈ, ਫੁੱਟ ਦੇ ਵਿੱਚ 4 ਇੱਟਾਂ ਲੱਗ ਗਈਆਂ ਤਾਂ 24-25 ਰੁਪਏ ਫੁੱਟ ਦਾ ਫਰਕ ਪੈਂਦਾ, ਉਹ ਖਰਚਾ ਪੈਂਦਾ ਇੱਟ ਦਾ। ਤੇ ਇਹ ਆਪਾਂ ਨੂੰ 22 ਰੁਪਏ ਫੁੱਟ ਦੇ ਵਿੱਚ, ਤੇ ਕੋਠੀ ਦੇ ਵਿੱਚ ਜਦੋਂ ਚੀਜ਼ ਲੱਗ ਗਈ, ਇਹ ਕਿਸੇ ਨੂੰ ਆਈਡੀਆ ਨਹੀਂ ਹੋਣਾ ਵੀ 22 ਰੁਪਏ ਫੁੱਟ ਦੀ ਟਾਇਲ ਲੱਗੀ ਹੈ।
ਹਾਂ, ਤੇ ਇਹ ਲੱਗਿਆ ਹੋਊਗਾ ਪ੍ਰੀਮੀਅਮ ਦਾ ਮਾਲ।
ਪ੍ਰੀਮੀਅਮ, ਉਹ ਵੀ ਪ੍ਰੀਮੀਅਮ ਤੇ ਰੈਗੂਲਰ, ਮਤਲਬ ਕੋਈ ਲੋਟ ਨਹੀਂ, ਕੋਈ ਇਹਦੇ ਵਿੱਚ ਵਨ ਟਾਈਮ ਨਹੀਂ, ਰੈਗੂਲਰ ਮਾਲ ਹੋਊਗਾ ਮਤਲਬ ਟੋਟਲੀ।
ਹਾਂ ਵੀ ਮਤਲਬ ਰੈਗੂਲਰ ਦਾ ਮਤਲਬ ਤੁਸੀਂ ਇਹ ਸਮਝ ਸਕਦੇ ਆ ਵੀ ਜੇ ਤੁਹਾਨੂੰ 4 ਡੱਬੇ ਇਹਦੇ ਲੋੜ ਪੈ ਗਈ ਤਾਂ ਹੋਰ ਮਿਲਣਗੇ ਵੀ, ਤੇ ਜੇ 4 ਤੁਹਾਡੇ ਕੋਲੇ ਵੱਧ ਗਏ ਤਾਂ ਵਾਪਸ ਵੀ ਹੋਣਗੇ।
ਮਿਲਣਗੇ ਤੁਹਾਨੂੰ, ਵਾਪਸ ਹੋਣਗੇ।
ਹਾਂ
ਤੇ ਇਹਦੇ ਵਿੱਚ ਦੇਖੋ ਵੈਰਾਈਟੀ, ਹਰ ਵੀਡੀਓ ਦੇ ਵਿੱਚ ਆਪਾਂ ਨਵੀਂ ਵੈਰਾਈਟੀ ਦਿਖਾਉਣੀ ਹੈ, ਵੀ ਮਤਲਬ ਉਹ ਨਹੀਂ ਵੀ ਕਲਰ ਇਹ ਰਿਪੀਟ ਹੀ ਹੋ ਰਹੇ ਨੇ ਵਾਰ-ਵਾਰ।
ਹਾਂਜੀ ਹਾਂਜੀ,
ਤੇ ਨੈਕਸਟ ਵੀਡੀਓ ਦੇ ਵਿੱਚ ਜਿਹੜਾ ਆਪਣੇ ਚਾਹਿਆ 10-12 ਕਲਰ ਅਸੀਂ ਤੁਹਾਨੂੰ ਹੋਰ ਐਡ ਕਰ ਦੇਣੇ ਆ ਇਹਦੇ ਵਿੱਚ।
ਠੀਕ ਹੈ ਜੀ। ਹਾਂ, ਆਹ ਲਓ ਜੀ, ਆਹ 2x2, ਆਹ ਤਾਂ ਯਾਰ ਕਮਾਲ ਹੈ, ਆਹ ਜਮਾਂ ਹੀ ਨੈਕਸਟ ਲੈਵਲ ਆ ਪ੍ਰੀਤ
ਇਹ ਦੇਖੋ, ਤੁਹਾਨੂੰ ਹਰ ਕਿਤੇ 28 ਰੁਪਏ 30 ਰੁਪਏ ਫੁੱਟ ਦੇ ਵਿੱਚ ਮਿਲਦੀ ਹੈ ਵੁਡਨ, ਵੁਡਨ ਦਾ ਨਾਂ ਲੈ ਕੇ, ਪਰ ਸਾਡੀ ਸੇਮ ਰੇਟ ਹੈ ਕਿਉਂਕਿ ਆਪਾਂ ਕਦੇ ਫਰਕ ਨਹੀਂ ਕੀਤਾ ਨਾ 2x4 ਦੇ ਵਿੱਚ, ਚਾਹੇ ਹਾਈ ਗਲੋਸ ਲਓ, ਕਾਰਵਿੰਗ ਲਓ, ਤੇ ਸੇਮ 33 ਰੁਪਏ ਹੈ, ਉਸੇ ਤਰ੍ਹਾਂ ਇਹਦੇ ਵਿੱਚ ਹੈ, ਕੋਈ ਵੁਡਨ ਦਾ ਅਲੱਗ ਨਹੀਂ।
ਜੀ। ਜੀ।
ਹੁਣ ਆਹ ਦੇਖੋ ਟਰਾਜੋ ਸੀਰੀਜ਼ ਹੈ, 30-35 ਤੋਂ ਘੱਟ ਕੋਈ ਨਹੀਂ ਦਿੰਦਾ ਇਸ ਸੀਰੀਜ਼ ਨੂੰ, ਪਰ ਆਪਣਾ ਇਹਦੇ ਵਿੱਚ ਵੀ ਸੇਮ ਰੇਟ ਹੈ 22 ਰੁਪਏ ਫੁੱਟ ਦੇ ਵਿੱਚ, 22 ਰੁਪਏ ਫੁੱਟ ਦੇ ਵਿੱਚ ਵੀ।
ਇਹ ਵੀ 22 ਰੁਪਈਏ ਚ ਹੀ ਮਿਲੂਗਾ।
ਤੇ ਨੈਕਸਟ ਵੀਡੀਓ ਦੇ ਵਿੱਚ ਆਪਣੇ ਕੋਲੇ ਐਂਡਲੈਸ ਵੀ ਆਜੂ ਇਹਦੇ ਵਿੱਚ, ਉਹ ਵੀ 22 ਰੁਪਏ ਫੁੱਟ ਦੇ ਵਿੱਚ।
ਅੱਛਾ, ਉਹ ਵੀ 22 ਰੁਪਈਏ ਫੁੱਟ 'ਚ ਮਿਲ ਜੂਗਾ।
ਹਾਂ, ਆਹ ਦੇਖੋ ਬਿਲਕੁਲ ਜੁਆਇੰਟ ਦੇਖੋ, ਇਹ 'ਚ ਕੁਝ ਨਹੀਂ ਪਤਾ ਲੱਗਦਾ, ਇੰਨੀ ਸਫਾਈ ਦੀ ਟਾਇਲ ਹੈ ਮਤਲਬ ਇਹ।
ਆ ਯਾਰ ਮੇਰੇ ਹਿਸਾਬ ਨਾਲ ਇਸ ਵਾਰ ਆਪਣੀ ਆਹ ਵੀਡੀਓ ਦੇ ਵਿੱਚ ਆਹ ਚੀਜ਼ ਬਹੁਤ ਜ਼ਿਆਦਾ ਨਵੀਂ ਆ ਗਈ ਆ, ਯੂਨੀਕ ਆ ਗਈ ਆ
ਬਹੁਤ ਸੋਹਣੇ ਕਲਰ ਆਏ ਜੀ, ਬਹੁਤ ਸੋਹਣੇ। ਤੇ ਇਹਦੇ ਵਿੱਚ 12 ਕਲਰ ਰੈਡੀ ਹੋ ਰਹੇ ਨੇ, ਨੈਕਸਟ ਵੀਡੀਓ ਤੱਕ ਮਤਲਬ ਉਹ ਵੀ ਆਪਣੇ ਕੋਲ ਸਟਾਕ ਦੇ ਵਿੱਚ ਆ ਜਾਣਗੇ ਇਹਦੇ ਵਿੱਚ।
ਜੀ। ਲਓ ਜੀ, ਆਹ ਚੱਕੋ 22 ਰੁਪਈਏ, ਇੱਟਾਂ ਨਾਲੋਂ ਸਸਤੀ ਪ੍ਰੀਤ, ਇੱਟਾਂ ਨਾਲੋਂ ਸਸਤੀ ਪ੍ਰੀਮੀਅਮ ਦਾ ਮਾਲ ਹੈਂ, ਜਿਹੜਾ ਸਭ ਤੋਂ ਵੱਡੀ ਗੱਲ ਆ ਬਈ। ਤੇ ਇਧਰਲੇ ਪਾਸੇ ਆਹ ਜਿਹੜਾ ਨਵੇਂ ਸਟਾਕ ਦੇ ਆਏ ਆ, ਇਹ ਨਵੇਂ ਵਿਛਾਏ ਪਏ ਆ,
ਸਾਰੇ ਨਵੇਂ ਸਟਾਕ ਦੇ ਬਿਲਕੁਲ ਲੇਟੈਸਟ ਕਲਰ ਨੇ ਮਤਲਬ ਇਹਦੇ ਵਿੱਚ,
ਬਿਲਕੁਲ ਨਵੇਂ ਸਟਾਕ ਦੇ ਬਿਲਕੁਲ ਲੇਟੈਸਟ ਮਾਲ ਆ ਜਿਹੜਾ ਆ ਵਿਛਿਆ ਪਿਆ।
ਟੋਟਲੀ ਐਂਡਲੈਸ ਦੇ ਵਿੱਚ, ਕੋਈ ਐਂਡਲੈਸ ਤੋਂ ਬਗੈਰ ਕੁਝ ਵੀ ਨਹੀਂ ਆਪਣੇ ਕੋਲੇ ਮਤਲਬ।
ਐਵੇਂ ਨਹੀਂ ਬੁਲਬੁਲੇ ਲਾਈ ਬੈਠੇ ਬਾਈ ਹੁਣੀ, ਕਿਸੇ ਗੱਲ ਨਾਲ ਹੀ ਲਾਇਆ, ਕਾਲਾ ਕੋਟ ਐਵੇਂ ਨਹੀਂ ਪਾਇਆ ਕਹਿੰਦੇ ਹੁੰਦੇ ਆ। ਹੈਂ,
ਦੇਖੋ ਜੀ, ਚੈੱਕ ਕਰੋ, ਫਿਨਿਸ਼ਿੰਗ ਦੇਖੋ ਮਤਲਬ ਟਾਇਲ ਦੀ, ਲੱਗਣ ਤੋਂ ਬਾਅਦ ਕਸਟਮਰ ਇੰਨਾ ਖੁਸ਼ ਹੁੰਦਾ। ਸਾਡਾ ਤਰਨ ਤਾਰਨ ਮਾਲ ਗਿਆ ਸੀ ਜੀ ਇਹ ਵਾਲਾ, ਦੋ ਕੋਠੇ ਦਾ ਮਾਲ ਰਿਪੀਟ ਗਿਆ ਉਹਨਾਂ ਦੇ, ਉਹ ਵੀ ਸਿਰਫ ਫੋਨ ਤੇ, ਮਤਲਬ ਵੀ ਸੇਮ ਗਾਹਕ ਤੋਂ ਗਾਹਕ,
ਜੀ ਜੀ। ਅੱਛਾ, ਗਾਹਕ ਤੋਂ ਗਾਹਕ, ਗਾਹਕ ਤੋਂ ਗਾਹਕ, ਗਾਹਕ ਤੋਂ ਗਾਹਕ।
ਹਰ ਇੱਕ ਕਸਟਮਰ ਨੇ ਤਿੰਨ ਤਿੰਨ ਕਸਟਮਰ ਸਾਡੇ ਕੋਲ ਅੱਗੇ ਭੇਜੇ ਨੇ। ਮਤਲਬ
ਤੇ ਬਾਥਰੂਮ ਲੱਗਿਆ ਕੋਈ 5000 ਵਾਲਾ, 8000 ਵਾਲਾ ਨਵਾਂ ਲੱਗਿਆ ਹੋਵੇ ਬਾਥਰੂਮ?
ਜਿਹੜਾ ਆਪਾਂ ਲਾਸਟ ਟਾਈਮ ਲਾਇਆ ਸੀ ਨਾ, ਇਹ ਆਪਣਾ ਬੈਸਟ ਸੈਲਰ ਬਣ ਗਿਆ।
ਹਾਂਜੀ।
ਮਤਲਬ
ਅੱਛਾ, ਆਹ ਤਾਂ ਹੌਟ ਆਈਟਮ ਤਾਂ ਲਿਖਤੀ ਹੈ ਇਹਦੇ ਉੱਤੇ।
ਬੈਸਟ ਸੈਲਰ ਆਪਾਂ ਪਿਛਲੇ ਵੀਡੀਓ ਵਿੱਚ ਇਹਨੂੰ ਲਗਾ ਰਹੇ ਸੀ, ਦੇਖੋ ਲੜਕੇ ਉਹਦੇ ਲਾ ਰਹੇ ਸੀਗੇ, 26-27 ਦਿਨ ਹੋਇਆ ਮੇਰੇ ਖਿਆਲ ਦੇ ਵਿੱਚ, ਤੇ ਉਦੋਂ ਬਾਅਦ ਇੰਨਾ ਵਧੀਆ ਰਿਸਪੌਂਸ ਮਿਲਿਆ, ਬਾਕੀ ਸਾਰੇ ਬਾਥਰੂਮਾਂ ਨੂੰ ਇਹਨਾਂ ਨੇ ਮਾਤ ਦੇ ਦਿੱਤੀ ਇਸ ਬਾਥਰੂਮ ਨੇ।
ਹਾਂਜੀ। ਅੱਛਾ ਜੀ। ਅੱਛਾ, ਤਾਂ ਇਹਦਾ ਹੌਟ ਆਈਟਮ ਤਾਂ ਲਿਖਤਾ ਵੀ ਇਹ ਸਭ ਤੋਂ ਜ਼ਿਆਦਾ।
ਇੱਕ ਆਪਾਂ ਉਸ ਦਿਨ ਵੀ ਲਾਇਆ ਸੀਗਾ ਤੇ ਉਹ ਵੀ ਬਹੁਤ ਬੰਪਰ ਸੇਲ ਆ ਦੋਨਾਂ ਬਾਥਰੂਮ ਦੀ।
ਅੱਛਾ, ਤੇ ਇਹ ਦਰਸ਼ਕਾਂ ਨੂੰ ਦੱਸਦੇ ਆ, ਵੈਸੇ ਮਾਸਟਰ ਮਾਰਬਲ ਵਾਲਿਆਂ ਨੂੰ ਜਾਣਨ ਵਾਲੇ ਸਾਰੇ ਜਾਣਦੇ ਆ, ਪਰ ਨਵਾਂ ਹੁੰਦਾ ਬੰਦਾ। 8000 ਰੁਪਏ ਦੇ ਵਿੱਚ ਇਹ,
250 ਫੁੱਟ ਤੱਕ ਦੀ ਟਾਇਲ, ਮਤਲਬ ਜਿੰਨਾ ਕਿ ਬਾਥਰੂਮ ਲੱਗਿਆ ਹੋਇਆ ਇਹ।
ਹਾਂ, 8000 ਰੁਪਏ ਦੇ ਵਿੱਚ ਐਡਾ ਬਾਥਰੂਮ ਆ ਜਿਹੜਾ ਉਹ ਤਿਆਰ ਹੋ ਜਾਊਗਾ।
ਹਾਂਜੀ,
8000 ਰੁਪਏ ਦੇ ਵਿੱਚ ਤਿਆਰ ਹੋ ਜਾਊਗਾ। ਇਸ ਤਰ੍ਹਾਂ ਦੇ ਬਾਥਰੂਮ ਆ ਜਿਹੜੇ ਇਹ 8000 ਰੁਪਏ ਵਾਲੇ ਆ। ਮੈਨੂੰ ਪ੍ਰੀਤ ਆਹ ਨਵਾਂ ਲੱਗਦਾ ਜਿਹੜਾ ਆਹ,
ਇਹਦੇ ਵਿੱਚ ਦੇਖੋ ਇਹ ਐਲੀਵੇਸ਼ਨ ਟਾਇਲ ਲੱਗੀ ਹੈ, ਇਹ ਵੀ ਸੇਮ ਰੇਟ ਦੀ ਹੈ, ਮਤਲਬ ਕੋਈ ਇਹਦੇ ਵਿੱਚ ਕੁਝ ਨਹੀਂ ਐਕਸਟਰਾ, ਸਟੋਨ ਲੁੱਕ ਦੇ ਵਿੱਚ ਹੈ ਟਾਇਲ ਸਾਰੀ।
ਇਹ ਪਿਛਲੀ ਵਾਰ ਨਹੀਂ ਦੇਖਿਆ ਮੈਂ
ਇਹ ਸਟੋਨ ਲੁੱਕ ਦੀ ਟਾਇਲ 40-40 ਰੁਪਏ ਫੁੱਟ ਤੱਕ ਵਿਕਦੀ ਹੈ, ਪਰ ਆਪਣਾ ਉਹੀ ਸੇਮ ਰੇਟ ਹੈ, ਕੋਈ ਕਿਸੇ ਕਸਟਮਰ ਤੋਂ ਅਸੀਂ ਐਕਸਟਰਾ ਨਹੀਂ ਲੈਂਦੇ ਇਸ ਚੀਜ਼ ਦਾ ਵੀ।
ਇਹ। ਜੀ। ਆ ਸਾਰੇ ਡਿਜ਼ਾਈਨ ਡਿਜ਼ੂਨ ਵਿੱਚੇ ਵਿੱਚੇ ਹੀ ਪਾ ਕੇ ਵੀ ਆਹ ਡਿਜ਼ਾਈਨ ਵਾਲੀਆਂ ਟਾਈਲਾਂ।
ਹਾਂ, ਇਹ ਲਾਉਣ ਵਾਲਾ ਮਿਸਤਰੀ ਆਪੇ ਕਟਿੰਗ ਕਰਕੇ ਲਾਉਂਦਾ, ਮਤਲਬ ਇਸ ਤਰ੍ਹਾਂ 2 ਵਿਚਾਰ ਦੀ ਟਾਇਲ ਉਹਨੂੰ ਮਿਲ ਜਾਏਗੀ ਤੇ ਕਟਿੰਗ ਕਰਕੇ ਬਹੁਤ ਸੋਹਣੇ ਪੈਟਰਨ ਬਣਦੇ ਆ ਮਤਲਬ ਇਹਨਾਂ ਦੇ।
ਠੀਕ ਆ ਜੀ। ਹਾਂ, ਜੇ ਉਹ ਚਾਹਵੇ ਤਾਂ ਕਟਿੰਗ ਕਰਕੇ ਲਾ ਸਕਦਾ, ਜੇ ਉਹ ਨਹੀਂ ਚਾਹੁੰਦਾ ਤਾਂ ਨਾ।
ਜੇ ਪਲੇਨ ਲਾਉਣੀ ਹੈ ਪਲੇਨ ਵੀ ਲੱਗ ਸਕਦੀ ਹੈ।
ਹਾਂ, ਜੇ ਉਹ ਨਹੀਂ ਜਾਵੇ ਤਾਂ ਆਪਾਂ ਥੋੜਾ ਜਿਹਾ 5000 ਵਾਲਿਆਂ ਤੇ ਵੀ ਨਿਗਾਹ ਮਾਰਾਂਗੇ ਕਿ 5000 ਰੁਪਏ ਦੇ ਵਿੱਚ ਤੁਹਾਨੂੰ ਆਹ 8000 ਰੁਪਏ ਵਾਲੇ ਬਾਥਰੂਮ ਲੱਗੇ ਹੋਏ ਆ ਜਿਹੜੇ 8000 ਰੁਪਏ ਦੇ ਵਿੱਚ ਆਹ ਸਾਰੀ ਟਾਈਲ ਆ ਜਿਹੜੀ ਤੁਹਾਨੂੰ ਇਹ ਐਡਾ ਬਾਥਰੂਮ ਆ ਜਿਹੜਾ 8000 ਚ, ਮਾੜਾ ਜਿਹਾ 5000 ਵਾਲੇ ਤੇ।
ਹਾਂਜੀ ਹਾਂਜੀ, ਇਹ ਵੀ ਆਪਣਾ ਇੱਕ ਮੈਂ ਤੁਹਾਨੂੰ ਆ ਵੀ ਦਿਖਾ ਰਿਹਾ, ਇਹ ਵੀ ਆਪਾਂ ਲਾਸਟ ਟਾਈਮ ਲਾ ਰਹੇ ਸੀ ਜਦ ਲੜਕੇ ਦਾ ਜਦ ਤੁਸੀਂ ਆਏ ਸੀ ਨਾ, ਤੇ ਇਹਦੀ ਵੀ ਇੰਨੀ ਜ਼ਿਆਦਾ ਬੰਪਰ ਸੇਲ ਆ।
ਹਾਂਜੀ।
ਦੇਖੋ ਇਹ 'ਚ ਸੁਪਰ ਹਾਈ ਗਲੋਸ ਟਾਇਲ ਲੱਗੀ ਆ, ਹਾਈ ਗਲੋਸ ਤੋਂ ਵੀ ਉੱਪਰ 50 ਰੁਪਏ ਫੁੱਟ ਤੱਕ ਦੀ ਟਾਇਲ ਇਹ ਵਿਕਦੀ ਹੈ ਬਾਜ਼ਾਰ ਦੇ ਵਿੱਚ, ਪਰ ਆਪਣਾ ਸਿਰਫ ਪ੍ਰੀਮੀਅਮ ਕੁਆਲਿਟੀ ਦੇ ਵੀ 33 ਰੁਪਏ ਫੁੱਟ ਦੇ ਵਿੱਚ ਹੀ ਦੇ ਰਹੇ ਆ।
ਹੂੰ। ਅੱਛਾ, ਨਹੀਂ, ਜੇ ਮੈਂ ਆਹ ਟਾਈਲ ਵੈਸੇ ਵੀ ਇਕੱਲੀ ਬਾਥਰੂਮ ਨਹੀਂ, ਤੁਸੀਂ ਬਾਥਰੂਮ 'ਚ ਤਾਂ ਚਲੋ 6 ਟਾਈਲਾਂ ਲੱਗਣੀਆਂ, 7, ਉਹ 'ਚ ਤਾਂ ਤੁਸੀਂ ਕੰਪਰੋਮਾਈਜ਼ ਕਰ ਲਓਗੇ।
ਹੂੰ ਹੂੰ
ਜੇ ਕਿਸੇ ਬੰਦੇ ਨੇ ਕਹਿਤਾ ਕਿ ਭਾਈ 33 ਰੁਪਏ ਟਾਈਲ ਤੁਸੀਂ ਆਹ ਕਹੀ ਸੀ, ਮੈਨੂੰ ਤਾਂ ਇਹ ਜ਼ਿਆਦਾ ਚਾਹੀਦੀ ਆ,
ਪੂਰੀ ਕੋਠੀ ਦੀ ਲੈ ਜਾਓ ਭਾਵੇਂ, ਅਸੀਂ ਤੁਹਾਨੂੰ ਐਂ ਨਹੀਂ ਕਹਿਣਾ ਵੀ ਕੋਠੀ ਵਾਸਤੇ ਤੁਹਾਨੂੰ ਮਹਿੰਗੀ ਲਾਵਾਂਗੇ, ਸਿਰਫ 33 'ਚ ਹੀ ਤੁਹਾਨੂੰ ਕੋਠੀ ਵਾਸਤੇ ਟਾਇਲ ਮਿਲੂਗੀ।
ਵੀ ਮਤਲਬ ਜਿਹੜੀ super high gloss tile ਆ ਉਹ ਵੀ 33 ਰੁਪਏ 'ਚ ਹੀ ਮਿਲੂਗੀ।
super high gloss 33 ਰੁਪਏ ਫੁੱਟ ਵਿੱਚ, ਇਕੱਲੇ ਬਾਥਰੂਮ ਲਈ ਨਹੀਂ, ਪੂਰੀ ਕੋਠੀ ਲਈ ਲੈ ਜਾਓ ਭਾਵੇਂ, ਮਤਲਬ।
ਹਾਂ, ਮੈਂ ਉਹੀ ਕਹਿੰਦਾ ਨਾ ਵੀ ਇੱਥੇ ਤਾਂ ਹੁਣ 4 ਤੇ 4 8 ਟਾਈਲਾਂ ਲੱਗੀਆਂ, ਇੱਥੇ ਤਾਂ ਚਲੋ ਬੰਦਾ ਟਾਈਲਾਂ ਪਿੱਛੇ ਕੰਪਰੋਮਾਈਜ਼ ਕਰ ਜੂਗਾ, ਹਨਾ?
ਹਾਂ, 8 ਟਾਇਲ ਲੱਗੇ, ਕੰਪਰੋਮਾਈਜ਼ ਕਰ ਲੈਂਦਾ। ਬਿਲਕੁਲ ਬਿਲਕੁਲ ਜੀ।
ਤੇ ਕੱਲ ਨੂੰ ਕੋਈ ਗਾਹਕ ਆ ਕੇ ਰੱਟਾ ਪਾਵੇ, ਨਹੀਂ ਭਾਈ ਤੁਸੀਂ 33 ਬੋਲਿਆ ਸੀ ਤਾਂ 33 ਦਿਓ, ਹਨਾ?
ਹੂੰ
ਮੈਂ ਤਾਂ ਗੱਲ ਕਵਰ ਕਰਨਾ ਚਾਹੁੰਦਾ ਸੀ।
ਹਾਂ, ਫੁੱਲ ਸਟਾਕ ਇਹਦਾ ਅਵੇਲੇਬਲ ਹੈ, ਮਤਲਬ ਇਸ ਤਰ੍ਹਾਂ ਨਹੀਂ ਵੀ ਆਪਣੇ ਕੋਲ ਕੋਈ 200-400 ਫੁੱਟ ਮੰਗਵਾਇਆ ਹੋਇਆ
ਹਾਂਜੀ, 5000 ਵਾਲਿਆਂ ਚ ਕੁਛ ਨਵਾਂ ਚਿਣਿਆ? ਆਹ ਤਾਂ ਪਹਿਲਾਂ ਵਾਲਾ ਹੀ ਆ।
ਪਹਿਲਾਂ ਲਈ, ਮਤਲਬ ਸਾਰੇ, ਕਿਉਂਕਿ ਪਤਾ ਕੀ ਹੈ, ਇਹਦੇ ਵਿੱਚ ਕਲਰ ਕਸਟਮਰ ਨੂੰ ਰਿਪੀਟ ਮਿਲਣੇ ਚਾਹੀਦੇ ਆ, ਕੋਈ ਘਟ ਗਿਆ ਵੱਧ ਗਿਆ, ਸਭ ਰੈਗੂਲਰ ਕਲਰ ਨੇ ਮਤਲਬ ਇਹ।
ਹੂੰ। ਹਾਂ, ਐਡਾ ਬਾਥਰੂਮ ਆ ਜਿਹੜਾ ਉਹ 5000 ਰੁਪਏ ਦੇ ਵਿੱਚ ਤਿਆਰ ਹੋ ਜਾਂਦਾ।
ਹਾਂ, ਫਰਸ਼ ਸਣੇ ਫਰਸ਼ ਸਮੇਤ ਫਰਸ਼, ਸਮੇਤ ਫਰਸ਼, ਸਮੇਤ ਫਰਸ਼ ਤਿਆਰ ਹੋ ਜਾਂਦਾ।
ਵਿਦ ਫਰਸ਼ ਜੀ, ਵਿਦ ਫਰਸ਼।
ਤੇ ਬਾਕੀ ਮੇਰੇ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਤਾਂ ਜਿੰਨਾ ਕੁ ਮੇਰਾ ਲੱਗਦਾ ਵੀ ਜਗ੍ਹਾ ਆਪਾਂ ਨੂੰ ਖੁੱਲ੍ਹੀ ਕਰਨੀ ਪੈਣੀ ਆ ਬਾਈ, ਹਨਾ?
ਤੁਹਾਨੂੰ ਲੱਗਦਾ ਵੀ ਜਿਹੜਾ 4000 ਫੁੱਟ ਦਾ ਸ਼ੋਰੂਮ ਹੈ, ਇਹਨੂੰ ਵਧਾ ਕੇ 8000 ਫੁੱਟ ਕਰਨਾ ਪੈਣਾ, ਫੇਰ ਸਾਰੀ ਵੈਰਾਈਟੀ ਇਹਦੇ ਵਿੱਚ ਆ ਸਕਦੀ ਹੈ।
ਮੈਨੂੰ ਐਂ ਲੱਗਦਾ ਵੀ ਜਿਹੜੀ ਆਹ ਟੂਟੀਆਂ ਵਾਲਾ ਕੰਮ ਆ ਇਹ ਬਾਹਰ ਕੱਢਣਾ ਪਊਗਾ।
ਇਹਨੂੰ ਸਾਰਾ ਟਾਇਲ ਦੇ ਵਿੱਚ ਕਨਵਰਟ ਕਰਕੇ ਤੇ ਉੱਪਰ ਵੀ ਆਪਣੇ ਕੋਲੇ ਸਪੇਸ ਹੈਗੀ ਆ, ਉੱਪਰ ਵੀ ਇੱਕ ਅਲੱਗ ਗੈਲਰੀ ਬਣਾ ਕੇ ਫੇਰ ਜਿਹੜੀ ਵੈਰਾਈਟੀ ਹੈ ਉਹ ਆਪਾਂ ਦਿਖਾ ਸਕਦੇ ਹਾਂ ਪੂਰੀ।
ਜੀ ਜੀ। ਇਹ ਲਿਫਟ ਲੱਗ ਕੇ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਸਿਸਟਮ ਜਿਹੜਾ ਉਹ ਸੈਂਟਰੀ ਵਾਲਾ ਉਹ ਉੱਪਰ ਚਲਿਆ ਜਾਊਗਾ
ਬਸ ਸਾਨੂੰ ਸਾਲ 6 ਮਹੀਨੇ ਦੇ ਵਿੱਚ ਇਹਨੂੰ ਅਪਗ੍ਰੇਡ ਕਰਨਾ ਪੈਣਾ ਦੁਬਾਰਾ।
ਜੀ। ਤੇ ਮੈਂ ਜਿਹੜਾ ਕੋਈ ਨਵਾਂ ਬੰਦਾ ਜੁੜਿਆ ਹੋਊਗਾ ਉਹਦੇ ਲਈ ਦੱਸ ਦਿਆਂ ਕਿ ਆਹ ਬਾਈ ਹੋਣਾ ਕੋਲੇ ਜਿਹੜੀਆਂ ਟੂਟੀਆਂ ਹੁੰਦੀਆਂ ਤਾਂ ਟੂਟੀਆਂ ਦੇ ਉੱਪਰ ਹੀ ਰੇਟ ਲਿਖੇ ਹੋਇਆ ਬਾਈ ਜੀ, ਐਵੇਂ ਹੈ ਨਾ ਗੱਲਬਾਤ?
ਬਿਲਕੁਲ ਬਿਲਕੁਲ ਜੀ, ਫਿਕਸ ਰੇਟ ਸਭ ਲੱਗੇ ਹੋਏ ਨੇ।
ਤੇ ਇਹ 15 ਸਾਲ ਦੀ ਗਾਰੰਟੀ ਵਾਲੀ ਟੂਟੀ ਆ।
ਇਹ ਵਾਲੀ 15 ਸਾਲ ਦੀ ਆ ਗਈ ਹੈ ਜੀ, ਉਹ ਵਾਲੀ ਥੋੜ੍ਹੀ ਜਿਹੀ ਘੱਟ ਰੇਂਜ ਰੱਖੀਆਂ ਸੀ ਵੀ ਚਲੋ ਹਰੇਕ ਕਸਟਮਰ ਉਸ ਹਿਸਾਬ ਦਾ ਨਹੀਂ ਆਉਂਦਾ ਵੀ ਮੈਨੂੰ ਥੋੜ੍ਹੀ ਘੱਟ ਰੇਂਜ 'ਚ ਚਾਹੀਦੀ ਆ।
ਹਾਂਜੀ, ਅੱਛਾ ਜੀ, ਹਾਂਜੀ।
ਇਹ ਸਾਰੀ ਸੈਰਾ ਬ੍ਰਾਂਡ ਦੀਆਂ ਆ ਗਈ 15 ਸਾਲ ਦੀ ਗਾਰੰਟੀ ਵਾਲੀਆਂ,
ਇਹ ਜਿਹੜੀ ਸੈਰਾ ਬ੍ਰਾਂਡ ਦੀ ਟੂਟੀ ਆ ਇਹ 15 ਸਾਲ ਦੀ ਗਾਰੰਟੀ ਵਾਲੀ ਆ।
15 ਸਾਲ ਦੀ ਗਾਰੰਟੀ ਵਾਲੀ ਹੈ ਜੀ,
15 ਸਾਲ ਦੀ ਗਾਰੰਟੀ ਵਾਲੀ ਟੂਟੀ ਆ। ਜਿਵੇਂ ਆਹ ਟੂਟੀ ਆ 1150 ਰੁਪਏ ਰੇਟ ਆ, 15 ਸਾਲ, 15 ਸਾਲ।
15 ਸਾਲ ਫੁੱਲ ਗਾਰੰਟੀ ਕੰਪਨੀ ਦੀ।
ਇਹ ਪਿਛਲੇ ਸਾਲ ਫਿਰ ਪਿਛਲੀ ਵੀਡੀਓ ਦੇ ਵਿੱਚ ਫਿਰ ਮੈਂ ਉਹ ਟੂਟੀਆਂ ਤੇ ਗਲਤ ਬੋਲ ਗਿਆ ਹਨਾ, ਉਹ ਤਾਂ ਵੀਡੀਓ ਡਿਲੀਟ ਕਰਨੀ ਪਈ ਆਪਾਂ ਨੂੰ।
ਹਾਂ, ਮੈਂ ਆਪਣੇ ਸਰਕਲ ਨੂੰ ਫੋਨ ਕਰਕੇ ਦੱਸਿਆ ਸੀ।
ਹਾਂ, ਉਹ ਫਿਰ ਮੇਰੀ ਮਿਸਟੇਕ ਸੀਗੀ, ਮੈਂ ਉਹਨੂੰ 15 ਸਾਲ ਦੀ ਗਾਰੰਟੀ ਕਹਿ ਗਿਆ।
ਹਾਂ ਬਸ, ਹਾਂ ਫਿਰ ਮੈਂ ਤਾਂ ਹੀ ਤੁਹਾਨੂੰ ਫੋਨ ਕਰਕੇ ਕਿਹਾ ਸੀ ਵੀ ਕੋਈ ਕਸਟਮਰ ਮਿਸਗਾਈਡ ਨਾ ਹੋ ਜਾਏ ਇਸ ਗੱਲ ਪਿੱਛੇ।
ਹਾਂ ਹਾਂ, ਨਹੀਂ ਨਹੀਂ, ਉਹ ਗਲਤ ਅਗਲਾ ਦਾ ਯਾਰ, ਵੇਚਣ ਦੇ ਮਾਰੇ ਝੂਠ ਮਾਰਦੇ ਆ।
ਹਾਂ ਹਾਂ ਹਾਂ
ਉਹ ਵੀਡੀਓ ਡਿਲੀਟ ਕਰਤੀ ਸੀ ਆਪਾਂ।
ਹਾਂਜੀ।
ਤੇ ਨਹੀਂ, ਗੱਲ ਕਲੀਅਰ ਹੋਣੀ ਬੜੀ ਜ਼ਰੂਰੀ ਆ ਯਾਰ, ਉਹ ਬਹੁਤ ਵਧੀਆ ਕੀਤਾ ਮੈਨੂੰ।
ਨਹੀਂ ਪਤਾ ਕੋਈ ਕਸਟਮਰ ਏਡੀ ਦੂਰੋਂ ਆਇਆ, ਕੋਈ 400 ਕਿਲੋਮੀਟਰ ਤੋਂ ਆਇਆ ਤੇ ਆ ਕੇ ਉਹ ਕਹੇ ਵੀ ਮੈਨੂੰ ਤੁਸੀਂ 400 ਰੁਪਏ ਦੀ ਦੱਸਿਆ ਸੀ ਤੇ 15 ਸਾਲ ਦੀ ਗਾਰੰਟੀ ਹੈ, ਫਿਰ ਆਪ ਨੂੰ ਵੀ ਧੋਖਾ ਲੱਗਦਾ ਵੀ ਕਸਟਮਰ ਨਾਲ ਧੋਖਾ ਹੋਇਆ ਦੇਖੋ।
ਹਾਂ ਹਾਂ, ਅਭੀ ਆਪਾਂ ਬੁੱਧੂ ਬਣਾ ਕੇ ਸੱਦ ਲਿਆ ਬੰਦਾ ਹਨਾ।
ਹਾਂ ਹਾਂ ਇਹ ਚੀਜ਼।
ਨਹੀਂ ਨਹੀਂ, ਬਿਲਕੁਲ ਸਹੀ ਆ। ਤੇ ਇਹ ਗੱਲ ਮੈਨੂੰ ਚੰਗੀ ਵੀ ਲੱਗੀ, ਪਰ ਮੈਨੂੰ ਇਸ ਗੱਲ ਦੀ ਹੈਰਾਨੀ ਸੀ ਕਿ ਯਾਰ ਮੈਂ ਐਂ ਕਿਵੇਂ ਗਲਤੀ ਕਰ ਸਕਦਾ। ਅਸਲ ਦੇ ਵਿੱਚ ਦੋ ਤਰ੍ਹਾਂ ਦੀਆਂ ਟੂਟੀਆਂ ਲੱਗੀਆਂ ਸੀ ਤਾਂ ਹੋ ਗਿਆ ਕੇਸ ਇਹ।
ਹਾਂ ਬਸ ਬਸ
ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਮਕਾਨ ਪਾਉਣਾ ਪਾ ਚੁੱਕਿਆ ਤੇ ਉਹਨੇ ਲਾਉਣੀਆਂ ਟਾਈਲਾਂ, ਤੁਸੀਂ ਤਕਰੀਬਨ ਤਕਰੀਬਨ ਜਿੰਨਾ ਕੁ ਉਹਨੂੰ ਤਿਆਰੀ ਦਾ ਜਿਹੜਾ ਹੈਗਾ ਉਹ ਸਾਰੇ ਦਾ ਸਾਰਾ ਤੁਸੀਂ ਗੱਲ ਕਰ ਲਓਗੇ ਅਗਲੇ ਨਾਲ ਤਿਆਰੀ ਦੀ, ਹਨਾ?
ਸਾਰੀ ਟੋਟਲੀ ਮੈਂ। ਹਾਂਜੀ
ਤਿਆਰੀ ਆ ਜੇ ਮਕਾਨ ਦੀ ਤੁਹਾਡੀ ਹੈਗੀ ਆ ਸ਼ੁਰੂ ਆ, ਤਾਂ ਤੁਸੀਂ ਜਿਹੜਾ ਨੰਬਰ ਆ ਇਹ ਨੋਟ ਰੱਖਿਓ, ਤਾਂ ਤੁਹਾਨੂੰ ਇੱਥੇ ਬਹੁਤ ਸਰਪ੍ਰਾਈਜ਼ ਰੇਟ ਮਿਲਣਗੇ। ਪਰ ਮੈਂ ਲਾਸਟ ਤੇ ਫਿਰ ਕਹਿ ਦਿਆਂ ਕਿ ਭਾਈ ਮਾਸਟਰ ਮਾਰਵਲ ਵਾਲਿਆਂ ਦਾ ਇੰਸਟਾਗ੍ਰਾਮ ਦਾ ਪੇਜ ਹੈ, ਇਹਨੂੰ ਤੁਸੀਂ ਨਾ ਫਾਲੋ ਕਰਕੇ ਤੇ ਤੁਸੀਂ ਨਾ ਸਕਰੀਨਸ਼ਾਟ ਦਿਖਾਉਣਾ ਤੇ ਉਹਦੇ ਲਈ ਤੁਹਾਨੂੰ ਇੱਕ ਛੋਟਾ ਜਿਹਾ ਸਰਪ੍ਰਾਈਜ਼ ਗਿਫਟ ਆ ਜਿਹੜਾ ਉਹ ਤੁਹਾਨੂੰ ਕਾਊਂਟਰ ਦੇ ਉੱਪਰੋਂ ਮਿਲ ਜੂਗਾ। ਜਦੋਂ ਤੁਸੀਂ ਮਾਲ ਖਰੀਦੋਗੇ ਤਾਂ ਉਹ ਤੁਹਾਨੂੰ ਨਾਲ ਸਰਪ੍ਰਾਈਜ਼ ਗਿਫਟ ਇਹ ਜ਼ਰੂਰ ਦੇਣਗੇ ਸੱਜਣੋ। ਇਹਨਾਂ ਦਾ ਇੰਸਟਾਗ੍ਰਾਮ ਦਾ ਪੇਜ ਆ, ਉਹਨੂੰ ਫਾਲੋ ਕਰ ਦਿਓ। ਤੇ ਬਾਕੀ ਜਿੰਨੇ ਵੀ ਕਸਟਮਰ ਰਿਵਿਊਜ਼ ਆ ਮਤਲਬ ਉਹ ਤੁਹਾਡੇ ਉੱਥੇ ਪੇਜ ਤੇ ਮਿਲਣਗੇ। ਇੱਕ ਹੋਰ ਗੱਲ ਹੈ, ਜੇ ਕੋਈ ਬੰਦਾ ਤਸੱਲੀ ਕਰਨੀ ਚਾਹੁੰਦਾ ਤਾਂ ਇਹਨਾਂ ਤੋਂ ਇਹਨਾਂ ਦੇ ਕਸਟਮਰਸ ਦੇ ਨੰਬਰ ਲੈ ਸਕਦੇ ਆ, ਪੁੱਛ ਸਕਦੇ ਆ ਕਿ ਉਹਨਾਂ ਦੀ ਜਾਂ ਉਹਨਾਂ ਦੀ ਕੋਠੀ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਆ।
ਬਿਲਕੁਲ ਬਿਲਕੁਲ। ਨੈਕਸਟ ਟਾਈਮ ਤੋਂ ਆਪਾਂ ਰਿਵਿਊ ਦੇ ਵਿੱਚ ਉਹਨਾਂ ਦਾ ਨੰਬਰ ਵੀ ਪਾਵਾਂਗੇ ਕਸਟਮਰ ਦਾ, ਵੀ ਉਹ ਕਸਟਮਰ ਤੋਂ ਫੋਨ ਕਰਕੇ ਖੁਦ ਪੁੱਛ ਸਕਦੇ ਆ ਵੀ ਤੁਸੀਂ ਲੈ ਕੇ ਆਏ ਸੀ, ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਜਾਂ ਆਪਣੀ ਗੱਲ ਤੇ ਖਰੇ ਉਤਰੇ ਜਾਂ ਨਾ ਉਤਰੇ ਉਹ।
ਹਾਂ ਹਾਂ, ਤੇ ਕੀ ਐਕਸਪੀਰੀਅੰਸ ਰਿਹਾ। ਹਾਂ, ਤੇ ਤੁਹਾਨੂੰ ਮਤਲਬ ਅਗਲੀ ਵਾਰ ਤੋਂ ਕੋਸ਼ਿਸ਼ ਕਰਾਂਗੇ ਕਿ ਆਪਾਂ ਜਾ ਕੇ ਖੁਦ ਡਾਇਰੈਕਟ ਅਗਲੇ ਦੀ ਕੋਠੀ ਦੇ ਵਿੱਚ ਕਸਟਮਰ ਰਿਵਿਊ ਲਿਆ ਕਰਾਂਗੇ।
ਨੈਕਸਟ ਟਾਈਮ, ਹਾਂਜੀ ਜ਼ਰੂਰ।
ਹਾਂ, ਜਿਉਂਦੇ ਰਹੋ।